ਉਹ ਲੋਕਰ ਉਹ ਬੱਸ ਇੰਨਾ ਕਾਕੇ ਲੈ ਕੇ ਗਿਆਣਾ ਪੱਕ ਤੇ ਮਾਰ ਵਿੱਚ ਮੇਰੇ ਪ੍ਰਾਣ ਮਾਰਤਾ ਗੋਲੀਆਂ ਫਰ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਤਨਾ ਜਾਂਦੇ ਜੁੰਦੇ ਰਹਿੰਦੇ ਆ ਬਾਹਰ ਅੰਦਰ ਕਦੀ ਨੇ ਕਦੀ ਕਿਤੇ ਨੇ ਕਿਤੇ ਤੇ ਇੱਦਾਂ ਹੀ ਅਚਾਨਕ ਅੱਜ ਵੀ ਇੱਦਾਂ ਗਏ ਨੇ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਇਹਦੇ ਲੜਾਈ ਹੋ ਗਈ ਹੈ ਲੜਾਈ ਦੇ ਵਿੱਚ ਇੱਦਾਂ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਕੋਈ ਵੈਰ ਨਹੀਂ ਬੱਸ ਯਾਰੀ ਦੋਸਤੀ ਵਿੱਚ ਮੁੰਡੇ ਨੇ ਨਾਲ ਘਟਾਇਆ ਇਹਨਾਂ ਦਾ ਆਪਸ ਵਿੱਚ ਕੋਈ ਲੜਕੀ ਦਾ ਕੀ ਰੋਲਾ ਸੀ ਆ ਉਹ ਚ ਆਪਸ ਵਿੱਚ ਪਹਿਲੇ ਕਿਤੇ ਰਾਈ ਨਮ ਹੋ ਗਿਆ ਸੀ ਉਹ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਉੱਤੇ ਟਾਈਮ ਰੱਖਿਆ ਸੀ ਟਾਈਮ ਰੱਖਦੇ ਦੇ ਵਿੱਚ ਜਿਹੜਾ ਸੋਰਸਿੰਗ ਦਾ ਲੜਕਾ ਸੀ ਆ ਰਾਣਾ ਸੀ ਆ ਉਹਦੇ ਚੈਸ ਤੇ ਗੋਲੀ ਵੱਜੀ ਸੀ ਉਹਦੀ ਡੈਥ ਹੋ ਗਈ ਜੀ ਨਾਮ ਕੀ ਹਰਪ੍ਰੀਤ ਸਿੰਘ ਆ ਵੀ ਕਿਤੇ ਜਿਹੜਾ ਮੜ ਗਿਆ ਸੋਰਸਿੰਗ ਤੇ ਸੁਰ ਸਿੰਘ ਹਾਂ ਜੀ ਕਿੰਦੀ ਨੌਜਵਾਨ ਦੀ ਡੈਥ ਹੋਈ ਇਹਦਾ ਨਾਮ ਕੀ ਹੈ ਤੇ ਕੀ ਵਾਕਿਆ ਹੋਇਆ ਸਾਰਾ ਰਾਣਾ ਸਿੰਘ ਹੋਣਾ ਜੀ ਹਾਂਜੀ ਤੇ ਕੀ ਵਾਕਿਆ ਕੀ ਹੋਇਆ ਵਾ ਉਹ ਲੋਕਰੋ ਬਸ ਇੰਨਾ ਕਹਿ ਕੇ ਲੈ ਕੇ ਜਾਣਾ ਪੱਕ ਤੇ ਮਾਰ ਵਿੱਚ ਮੇਰੇ ਭਰਾ ਨੂੰ ਮਾਰਤਾ ਗੋਲੀਆਂ ਮਾਰ ਗੋਲੀਆਂ ਕਿੱਦਾਂ ਮਾਰੀਆਂ ਝਗੜਾ ਆਇਆ ਹੈ ਅੱਛਾ ਹਾਂਜੀ ਕਿੰਨੀਆਂ ਗੋਲੀਆਂ ਵੱਜੀਆਂ ਮੁੰਡੇ ਦੇ ਉਹ ਰਫਲ ਦੇ ਪੈਰ ਵੱਜੇ ਤਿੰਨ ਸ਼ਾਤੀ ਚ ਅੱਛਾ ਕੋਈ ਕੋਈ ਰੰਜਿਸ਼ ਕੋਈ ਲੜਾਈ ਪੁਰਾਣੀ ਕੋਈ ਵੈਰ ਨਹੀਂ ਬਸ ਯਾਰੀ ਦੋਸਤੀ ਵਿੱਚ ਮੁੰਡੇ ਨੇ ਨਾਲ ਖੜਿਆ ਜਿਹੜਾ ਮੁੰਡਾ ਵੱਜਨੇ ਨਾਲ ਖੜਿਆ ਸਾਇਦ ਸਿੰਘ ਅੱਛਾ ਤੁਸੀਂ ਕੀ ਮੰਗ ਕਰਦੇ ਹੋ ਆਪਣੇ ਭਰਾ ਨੂੰ ਇਨਸਾਫ ਚਾਹੀਦਾ ਬਸ ਗੱਲ ਸਿੱਧੀ ਜੀ ਇਹਦੀ ਕਿੰਨੀ ਉਮਰ ਸੀ ਜੀ ਕਿੰਨੀ ਸਾਲ ਦੀ ਅੱਛਾ ਇੱਕ ਹੀ ਕੰਮ ਕਰਦਾ ਸੀ ਢੇਡ ਦਾ ਅੱਛਾ ਢੇਡ ਦਾ ਕੰਮ ਕਰਦਾ ਸੀ ਹਾਂਜੀ ਇਹ ਅੱਜ ਇਹ ਪੰਡ ਬਾਕੀਪੁਰ ਕੀ ਕਰਨ ਗਿਆ ਸੀ ਬਾਕੀਪੁਰ ਪੜੀ ਮੇਰੇ ਵੱਸ ਕੰਮ ਤੇ ਗਿਆ ਮੈਨੂੰ ਬਸ ਮਗਰੋਂ ਇਹਨਾਂ ਕਹ ਗਿਆ ਕਿ ਤੇਰੇ ਭਰਾ ਦੇ ਟੱਟਾ ਲੱਗੇ ਜਿੱਤੀਆ ਦਾ ਕੀ ਵੇਖਿਆ ਤੁਸੀਂ ਆਉਂਦਾ ਨਾ ਮੇਰੇ ਭਰਾ ਦੀ ਲਾਸ਼ ਪੇੜਨ ਕਿ ਸਰ ਜੈਪਾਲ ਸੇ ਇਹਨਾਂ ਸਰ ਗੋਲੀਆਂ ਵੱਜੀਆਂ ਦਾ ਕੀ ਨਾਮ ਆ ਸਰ ਰਾਣਾ ਕੀ ਗੱਲਬਾਤ ਹੋਈ ਕੀ ਕੱਟਨਾ ਸਰ ਆਪਸ ਦੇ ਵਿੱਚ ਮੁੰਡਿਆਂ ਦੀ ਯਾਰੀ ਦੋਸਤੀ ਤੇ ਇਤਨਾ ਜਾਂਦੇ ਜੁੰਦੇ ਰਹਿੰਦੇ ਆ ਬਾਹਰ ਅੰਦਰ ਕਦੀ ਕਿਸੇ ਨਾਲ ਕਿਤੇ ਤੇ ਇੱਦਾਂ ਹੀ ਅਚਾਨਕ ਅੱਜ ਵੀ ਇੱਦਾਂ ਗਏ ਨੇ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਇਹਨਾਂ ਦੇ ਲੜਾਈ ਹੋ ਗਈ ਆ ਲੜਾਈ ਦੇ ਵਿੱਚ ਇੱਦਾਂ ਕਰਕੇ ਆਪਣੀ ਨਿੱਕੇ ਦੀ ਗੋਲੀਆਂ ਵੱਜੀਆਂ ਨੇ ਤੇ ਭਰਾ ਨੂੰ ਤਾਂ ਮਤਲਬ ਸਮਝ ਨਹੀਂ ਲੱਗਦੀ ਆ ਘਰੋਂ ਬਾਸਦ ਨਿਕਲ ਕੇ ਇੱਦਾਂ ਆਏ ਫਿਰ ਆਪਾਂ ਦੇਖ ਕੇ ਆ ਗਏ ਤੇ ਭਰਾ ਦੀ ਡਾਤੀ ਹੋਈ ਪਈ ਗੋਲੀਆਂ ਕਿੰਨਾ ਮਾਰੀਆਂ ਪਤਾ ਲੱਗਾ ਗੋਲੀਆਂ ਦੇ ਭਾਈ ਹੁਣ ਇਹ ਜਿਹੜੇ ਵੀਰ ਨਾਲ ਗਏ ਇਹਨਾਂ ਨੂੰ ਤੇ ਪੱਕਾ ਪਤਾ ਹੋਊਗਾ ਕਿਉਂਕਿ ਘਰੋਂ ਤੇ ਆਇਆ ਉਹਨਾਂ ਦੇ ਨਾਲ ਉਹਨਾਂ ਨੂੰ ਤੇ ਪੱਕਾ ਹੀ ਪਤਾ ਹੋਊਗਾ ਕਿਉਂਕਿ ਸਾਨੂੰ ਤਾਂ ਹੁਣ ਐਂ ਦਾ ਘਰੇ ਰਹਿਨੇ ਆਂ ਏਦਾਂ ਦੇ ਕੰਮਾਂ ਤੇ ਜਾਂਦੇ ਨਹੀਂ ਆਂ ਆਪਾਂ ਕੰਮ ਕਰਦੇ ਆਂ ਆਪਣਾ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਕਿਉਂਕਿ ਉਹਨਾਂ ਦੇ ਨਾਲ ਰਹਿੰਦਾ ਹੈ ਕਿਹੜਾ ਕਿਹੜਾ ਨਾਲ ਇਹਨੂੰ ਲਾ ਕੇ ਗਿਆ ਕਿੱਥੇ ਲੱਗ ਗਿਆ ਸੀ ਇਹ ਤੇ ਵੀਰ ਜੀ ਸਾਜਨ ਹੁਣੀ ਵੀਰ ਆ ਹੋਰ ਵੀ ਦੋ ਚਾਰ ਜਾਣੇ ਨੇ ਇਕੱਠੇ ਰਹਿੰਦੇ ਨੇ ਤੇ ਇਹ ਜਾਂਦੇ ਹੀ ਰਹਿੰਦੇ ਨੇ ਇਹ ਨਹੀਂ ਕਿ ਅੱਜ ਗਏ ਆ ਜਾਂਦੇ ਹੀ ਰਹਿੰਦੇ ਨੇ ਯਾਰੀ ਦੋਸਤੀ ਇਹਨਾਂ ਦੀ ਇਹ ਜਾਂਦੇ ਹੀ ਰਹਿੰਦੇ ਨੇ ਪਰ ਇਹ ਦੇਖੋ ਇਹ ਬਾਕੀ ਠੀਕ ਆ ਹਾਂਜੀ ਬਾਕੀ ਸਾਰੇ ਠੀਕ ਹੈ ਤੁਸੀਂ ਕੀ ਮੰਗ ਕਰਦੇ ਮੰਗ ਭਰਾ ਨੂੰ ਇਨਸਾਫ ਚਾਹੀਦਾ ਵਾ ਕਿੰਨੀ ਦੀ ਉਮਰ ਸੀ ਵੀਰ ਦੀ ਉਮਰ 21 ਸਾਲ ਵਿਆਹ ਤੇ ਕੁਆਰਾ ਨਹੀਂ ਜੀ ਕੁਆਰਾ ਜੀ ਅਜੇ ਛੋਟਾ ਭਰਾ ਬੱਚਾ ਜੇ ਕੰਮ ਕੀ ਕਰਦਾ ਸੀ ਕੰਮ ਵੀਰ ਦੀ ਪੇਂਡ ਦਾ ਕਰਦਾ ਜੇ ਮਜ਼ਦੂਰੀ ਕਰਦਾ ਵੀਰ ਆਪਾਂ ਵੀ ਸਾਰੇ ਮਜ਼ਦੂਰੀ ਕਰਦੇ ਆ ਆਪਾਂ ਵੀ ਕੋਈ ਨੌਕਰੀ ਨਹੀਂ ਕਰਦਾ ਸਰਕਾਰੀ ਕੋਈ ਵੀ ਹਾਂਜੀ ਇਹ ਜਿਹੜਾ ਸੋਰਸਿੰਗ ਦੇ ਮੁੰਡੇ ਸੀਗੇ ਤੇ ਨਾਲ ਬਾਕੀ ਪੂਰ ਦੇ ਮੁੰਡੇ ਸੀ ਇਹਨਾਂ ਦਾ ਆਪਸ ਵਿੱਚ ਕੋਈ ਲੜਕੀ ਦਾ ਕੀ ਰੌਲਾ ਸੀਗਾ ਕੁਝ ਆਪਸ ਵਿੱਚ ਪਹਿਲੇ ਕਿਤੇ ਰਾਈਨਮ ਹੋ ਗਿਆ ਸੀ ਆਓ ਫਿਰ ਮੁੰਡੇ ਮੁੰਡਿਆਂ ਨੇ ਕਿਤੇ ਉੱਤੇ ਟਾਈਮ ਰੱਖ ਲਿਆ ਸੀ ਟਾਈਮ ਰੱਖਦੇ ਦੇ ਵਿੱਚ ਜਿਹੜਾ ਸੋਰਸਿੰਗ ਦਾ ਲੜਕਾ ਸੀ ਆ ਰਾਣਾ ਸੀਗਾ ਉਹਦੇ ਚੈਸ ਤੇ ਗੋਲੀ ਵੱਜੀ ਸੀਗੀ ਉਹਦੀ ਡੈਥ ਹੋਈ ਗਈ ਸਰ ਹੁਣ ਤੁਹਾਡੇ ਲੋਕ ਕੀ ਕਰ ਰਿਹਾ ਕੀ ਕੀਤਾ ਯਾਰ ਹੁਣ ਉਹਦੇ ਪછી ਇੱਕ ਤਾਂ ਰੇਡ ਪਾਰਟੀ ਸਾਡੇ ਸਾਰੇ ਪਾਸੇ ਗਈਆਂ ਗਿਆ ਵੀਡੀਓ ਕਲਿਪਸ ਤਰ੍ਹਾਂ ਦੇਖ ਰਹੇ ਆਪਾਂ ਸਾਰੇ ਤੇ ਮਤੇਈ ਦਾ ਜਿਹੜਾ ਬਿਆਨ ਅਸੀਂ ਲਿਖ ਰਹੇ ਹਾਂ ਬਿਆਨ ਲਿਖ ਕੇ ਪर्चा ਦੇ ਕੇ ਤੇ ਨਾਲ ਦੀ ਨਾਲ ਜਿਹੜੀ ਸਾਡੀ ਪਾਰਟੀ ਗਈਆਂ ਉਹ ਜਿਹੜ ਉਹਨਾਂ ਨੇ 79 ਰੈਸ਼ ਕਰ ਰਹੇ ਸਰ ਕੋ ਪਤਾ ਲੱਗਾ ਸੀਸੀਟੀਵੀ ਦੇ ਵਿੱਚ ਕਾਫੀ ਜਨਾ ਕੋਈ ਹੱਲਾ ਗੁੱਲਾ ਚੱਲ ਰਿਹਾ ਗੋਲੀਆਂ ਚੱਲ ਰਹੀਆਂ ਸੀ ਸੀਸੀਟੀਵੀ ਵਿੱਚ ਆ ਗਿਆ ਹਾਂ ਜੋ ਸੀਸੀਟੀਵੀ ਅਸੀਂ ਦਿੱਤੇ ਕਿ ਉਹਦੇ ਹਿਸਾਬ ਦੇ ਨਾਲ ਜਿਹੜੇ ਸਾਨੂੰ ਲੱਗਦੇ ਵੀ ਇਹ ਬੰਦੇ ਸੀਗੇ ਤੇ ਉਹਨਾਂ ਦੇ ਉੱਪਰ ਰੇਡ ਆਪ ਕਰਕੇ ਤੇ ਉਹਨਾਂ ਨੂੰ ਕੈਚ ਅਪ ਕਰ ਦੇਗੇ